ਜੇ ਤੁਹਾਡੇ ਗੋਡਿਆਂ 'ਚ ਗਰੀਸ ਮੁੱਕਦਾ, ਜੋੜਾਂ 'ਚ ਦਰਦ ਹੁੰਦਾ, ਗੋਡੇ ਕੜਕੜ ਕਰਦੇ ਆ, ਗੋਡੇ ਮਤਲਬ ਬਰਦਾਸ਼ਤ ਹੀ ਨਹੀਂ ਕਰਦੇ ਦਰਦ ਨੂੰ, ਜਾਂ ਤੁਹਾਨੂੰ ਕਹਿ ਦਿੱਤਾ ਕਿ ਅੱਜ ਇਹ ਆਪਰੇਸ਼ਨ ਹੋਊਗਾ, ਗੋਡਿਆਂ ਦੇ ਵਿੱਚ ਗਰੀਸ ਮੁੱਕ ਗਿਆ, ਇੱਦਾਂ ਦੀਆਂ ਗੱਲਾਂ ਜੇ ਤੁਸੀਂ ਸੁਣਦੇ ਪਏ ਹੋ ਆਪਦੇ ਬਾਰੇ, ਤਾਂ ਤੁਸੀਂ ਗੌਰ ਕਰਿਓ, Pancham haldi ਦੁੱਧ ਦੇ ਵਿੱਚ 2 ਚੁਟਕੀ ਪਾਉਣੀ।
ਗੱਲ ਕਰਾਂਗੇ ਅੱਜ Pancham haldi ਦੇ ਫਾਇਦਿਆਂ ਦੀ ਕਿ ਆਖਿਰ Pancham haldi ਦੇ ਵਿੱਚ ਕਿਹੜੀ-ਕਿਹੜੀ ਤਰ੍ਹਾਂ ਦੀ haldi ਪਾਈ ਗਈ ਹੁੰਦੀ ਹੈ ਔਰ ਕਿਸ ਤਰੀਕੇ ਨਾਲ ਇਹ ਸਾਡੇ ਲਈ ਬਹੁਤ ਹੀ ਗੁਣਕਾਰੀ ਸਾਬਿਤ ਹੋ ਸਕਦੀ ਹੈ, ਕਿਉਂਕਿ ਜਦੋਂ ਗੱਲ ਜੋੜਾਂ ਦੇ ਦਰਦ ਦੀ ਆਉਂਦੀ ਹੈ, ਰੀੜ੍ਹ ਦੀ ਹੱਡੀ ਨੂੰ ਲੈ ਕੇ ਕੋਈ ਪ੍ਰੋਬਲਮ ਹੈ, ਜਾਂ ਅਸੀਂ ਵੈਸੇ ਹੀ ਬਜ਼ੁਰਗਾਂ ਦੀ ਵੀ ਗੱਲ ਕਰ ਲਈਏ, ਬਦਲਦੇ ਮੌਸਮ ਦੇ ਨਾਲ ਵੀ ਜੋ ਹੈ ਸਰੀਰ ਦੇ ਵਿੱਚ ਦਰਦ ਕਾਫੀ ਜ਼ਿਆਦਾ ਹੋਣ ਲੱਗਦੇ ਨੇ, ਜੋੜਾਂ ਵਿੱਚ ਦਰਦ, ਅਸੀਂ ਕੁਝ ਵੀ ਵਾਈ ਵਾਲੀ ਚੀਜ਼ ਖਾ ਲੈਂਦੇ ਹਾਂ ਤਾਂ ਵੀ ਜੋ ਹੈ ਦਰਦ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਨਾਲ ਦੀ ਨਾਲ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਇਹ ਵੀ ਜ਼ਰੂਰ ਕਰਨੀ ਹੈ ਕਿ ਆਯੁਰਵੇਦ ਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਇਲਾਜ ਮੌਜੂਦ ਨੇ ਜਿਸ ਦੇ ਨਾਲ ਜੋੜਾਂ ਦੇ ਦਰਦ ਜਾਂ ਹੱਡੀਆਂ ਦੇ ਦਰਦ, ਬੈਕ ਪੇਨ, ਇਸ ਤਰ੍ਹਾਂ ਦੀ ਪ੍ਰੋਬਲਮਸ ਦੇ ਲਈ ਤੁਹਾਨੂੰ ਇੱਕ ਵਧੀਆ ਇਲਾਜ ਮਿਲ ਸਕਦਾ ਹੈ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health advice, health awareness programme health advice with Harjot Kaur. ਤੇ ਅੱਜ ਇਹ ਪੂਰੀ ਇਨਫੋਰਮੇਸ਼ਨ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ Subhash Goyal ਜੀ, ਇੱਕ ਵਾਰ ਫਿਰ ਤੋਂ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਔਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਰ, ਜ਼ਰੂਰ ਦੱਸੋ ਪਹਿਲਾਂ ਤਾਂ Pancham haldi ਬਾਰੇ ਜ਼ਰੂਰ ਦੱਸਣਾ, ਕਿਹੜੀ ਕਿਹੜੀ ਤਰ੍ਹਾਂ ਦੀ haldi ਹੈ, ਕਿਸ ਤਰੀਕੇ ਨਾਲ ਗੁਣਕਾਰੀ ਹੈ ਔਰ ਵੈਦਵਾਨ ਆਯੁਰਵੈਦ ਵੱਲੋਂ ਹੋਰ ਆਯੁਰਵੈਦਿਕ ਵਿਧੀ ਦੇ ਨਾਲ ਕਿਹੜੇ ਕਿਹੜੇ ਇਲਾਜ ਜੋ ਹੈ ਲੱਭੇ ਗਏ ਨੇ, ਬਣਾਏ ਗਏ ਨੇ, ਜਿਸ ਦੇ ਨਾਲ ਜੋੜਾਂ ਦੇ ਦਰਦ ਦੀ ਪ੍ਰੋਬਲਮ ਹੋਵੇ, ਰੀੜ੍ਹ ਦੀ ਹੱਡੀ ਨੂੰ ਲੈ ਕੇ ਅਗਰ ਕੋਈ ਪਰੇਸ਼ਾਨੀ ਹੈ, ਉਸ ਤਰ੍ਹਾਂ ਦੀ ਕੋਈ ਦਰਦ ਹੋਵੇ, ਉਸ ਦੇ ਵਿੱਚ ਜੋ ਕਿ ਕਾਫੀ ਫਾਇਦੇਮੰਦ ਸਾਬਿਤ ਹੋਣ।
Pancham haldi, ਮਤਲਬ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਉਸ ਬਾਬਾ ਜੀ ਦੀ ਕਿਰਪਾ ਦੇ ਨਾਲ ਮੈਂ ਲੋਕਾਂ ਨੂੰ haldi ਖਾਣ ਲਈ ਮਜਬੂਰ ਕਰਨ 'ਚ ਕਾਮਯਾਬ ਰਿਹਾ। ਕਿਉਂ? ਕਿਉਂਕਿ ਮੈਨੂੰ ਲੋਕੀ ਫੋਨ ਕਰਕੇ ਵੀ ਦੱਸਦੇ ਆ, ਕਿਉਂਕਿ ਮੈਂ ਫੋਨ ਬਹੁਤ ਘੱਟ ਲੈ ਪਾਉਂਦਾ, ਪਰ ਰਿਕਾਰਡਿੰਗ ਬਹੁਤ ਆਉਂਦੀਆਂ ਨੇ ਸਾਡੇ ਕੋਲੇ। ਅਤੇ Pancham haldi ਬਾਰੇ ਬਹੁਤ ਗੁੱਡ ਜਿਹੜੇ ਵਿਊ ਨੇ ਲੋਕਾਂ ਨੇ ਦਿੱਤੇ ਨੇ, ਕਿਉਂਕਿ ਇਹ ਜਿਹੜੀ haldi ਹੈ ਇਹ ਐਵੇਂ ਨਹੀਂ ਹੈਗੀ, ਇਹ 'ਤੇ ਬਾਬਾ ਜੀ ਦਾ ਬਹੁਤ ਬੜਾ ਆਸ਼ੀਰਵਾਦ ਹੈ। ਤੁਸੀਂ ਪਹਿਲਾਂ ਮੇਰੇ ਵੀਡੀਓ ਦੇਖੇ ਹੋਣੇ ਆ ਕਿ ਮੈਂ ਇਹਨੂੰ ਹਮੇਸ਼ਾ ਗੁਰਦੁਆਰੇ ਲਿਜਾ ਕੇ ਇਹਨੂੰ ਬਾਬਾ ਜੀ ਦੇ ਚਰਨਾਂ 'ਚ ਰੱਖ ਕੇ ਇਹਦਾ ਜਿਹੜਾ ਉੱਥੋਂ ਮਤਲਬ ਵਾਪਸ ਆਉਂਦੀ ਹੈ ਇਹ, ਮਤਲਬ ਇੱਕ ਡੱਬੀ ਤਾਂ ਪੂਰੇ ਡਰੰਮ ਦੇ ਵਿੱਚ ਪਾ ਕੇ ਸਾਨੂੰ ਐਂ ਲੱਗਦਾ ਹੁੰਦਾ ਬਾਬਾ ਜੀ ਦਾ ਆਸ਼ੀਰਵਾਦ ਆ ਗਿਆ, ਤਾਂ ਇਹ ਚੀਜ਼ ਅਸੀਂ ਦਿੰਦੇ ਹਾਂ ਔਰ ਬਹੁਤ ਵਧੀਆ ਰਿਜ਼ਲਟ ਇਹਦੇ ਮਿਲਦੇ ਆ। ਪਹਿਲੀ ਤਾਂ ਇਹਦੇ ਵਿੱਚ ਕਾਲੀ haldi ਪਾਈ ਆ, ਦੂਜੀ ਇਹਦੇ ਵਿੱਚ ਸੇਲਮ ਦੀ haldi ਜਿਹੜੀ ਪੀਲੀ ਆਪਣੇ ਰਸੋਈ 'ਚ ਹੁੰਦੀ ਹੈ ਉਹ ਪਾਈ ਹੈ, ਫਿਰ ਆਪਾਂ ਇਹ 'ਚ ਦਾਰੂ haldi ਪਾਈ ਹੈ, ਅੰਬਾ haldi ਪਾਈ ਹੈ, ਫਿਰ ਇਹ 'ਚ ਜੰਗਲੀ haldi ਪਾਈ ਹੈ ਜਿਹਨੂੰ ਅਸੀਂ ਮੈਦਾ ਸੱਕ ਲੱਕੜੀ ਕਹਿੰਦੇ ਹਾਂ। ਅਤੇ ਉਹ ਜਿਹੜੀਆਂ 4-5 ਚੀਜ਼ਾਂ ਇਹ ਪਾਈਆਂ ਨੇ, ਇਹਨਾਂ ਨੂੰ ਪਾਉਣ ਦੇ ਨਾਲ ਇਹ ਬਣਿਆ Pancham haldi.
ਪੰਜ ਹਲਦੀਆਂ ਦਾ ਮਿਸ਼ਰਣ Pancham haldi. ਅਤੇ ਫਿਰ ਅਸੀਂ ਕਿਹਾ ਵੀ ਇਹਦੀ ਦੋ ਚੁਟਕੀਆਂ ਦੁੱਧ 'ਚ ਪਾਓ, ਧਿਆਨ ਨਾਲ ਸੁਣਿਓ ਗੱਲ, ਦੋ ਚੁਟਕੀਆਂ ਗਰਮ ਗਰਮ ਦੁੱਧ 'ਚ ਪਾਓ, ਚਮਚੇ ਨਾਲ ਹਿਲਾਓ ਅਤੇ ਇਹਨੂੰ ਢੱਕ ਕੇ ਰੱਖ ਦਿਓ। ਢੱਕ ਕੇ ਰੱਖੋ ਅਤੇ ਉਸ ਤੋਂ ਬਾਅਦ ਜੇ ਤੁਹਾਡੇ ਗੋਡਿਆਂ 'ਚ ਗਰੀਸ ਮੁੱਕਦਾ, ਜੋੜਾਂ 'ਚ ਦਰਦ ਹੁੰਦਾ, ਗੋਡੇ ਕੜਕੜ ਕਰਦੇ ਆ, ਗੋਡੇ ਮਤਲਬ ਬਰਦਾਸ਼ਤ ਹੀ ਨਹੀਂ ਕਰਦੇ ਦਰਦ ਨੂੰ, ਜਾਂ ਤੁਹਾਨੂੰ ਕਹਿ ਦਿੱਤਾ ਕਿ ਅੱਜ ਇਹ ਆਪਰੇਸ਼ਨ ਹੋਊਗਾ, ਗੋਡਿਆਂ ਦੇ ਵਿੱਚ ਗਰੀਸ ਮੁੱਕ ਗਿਆ, ਇੱਦਾਂ ਦੀਆਂ ਗੱਲਾਂ ਜੇ ਤੁਸੀਂ ਸੁਣਦੇ ਪਏ ਹੋ ਆਪਦੇ ਬਾਰੇ ਤਾਂ ਤੁਸੀਂ ਗੌਰ ਕਰਿਓ, Pancham haldi ਦੁੱਧ ਦੇ ਵਿੱਚ ਦੋ ਚੁਟਕੀ ਪਾਉਣੀ ਆ। ਉਹ ਦੁੱਧ ਦੇ ਨਾਲ, haldi ਵਾਲੇ ਦੁੱਧ ਨਾਲ ਕਾਲਾ ਗੂੰਦ ਕੈਪਸੂਲ ਖਾਣਾ ਇੱਕ, ਰਾਤ ਨੂੰ ਸੌਣ ਲੱਗੇ। ਇਹ ਤੁਸੀਂ ਧਿਆਨ ਰੱਖਿਓ ਕਿਉਂਕਿ ਕਾਲਾ ਗੂੰਦ ਕੈਪਸੂਲ ਕਮਾਲ ਦੀ ਚੀਜ਼ ਹੈ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਤੁਹਾਨੂੰ ਦੱਸਦਾ ਰਹਿਣਾ। ਅਤੇ ਇਹ ਕਾਲਾ ਗੂੰਦ ਕੈਪਸੂਲ ਖਾ ਕੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਕ ਨਾ ਜੈਲ ਆਉਂਦੀ ਹੈ ਆਪਣੀ ਕਾਲਾ ਗੂੰਦ ਦੀ ਜੈਲ, ਧਿਆਨ ਦਿਓ ਇਸ ਗੱਲ 'ਚ, ਕਾਲਾ ਗੂੰਦ ਔਰ ਇਹਦੀ ਇਹ ਜੈਲ ਹੈ। ਜੈਲ ਜਿਹੜੀ ਆ ਇਹ ਐਂ ਮਟਰ ਦੇ ਦਾਣੇ ਜਿੰਨੀ ਕੁ ਲੈਣੀ ਆ ਆਪਾਂ ਨੇ, ਇਹਨੂੰ ਲੈ ਕੇ ਐਂ ਗੋਡੇ 'ਤੇ ਲਾਉਣਾ, ਇੱਦਾਂ ਗੋਡੇ 'ਤੇ, ਐ ਨਾ ਸੋਚੋ ਕਿ ਹੱਥ 'ਤੇ ਲਾਉਣੀ ਆ, ਨਾ, ਇੱਦਾਂ ਗੋਡੇ 'ਤੇ ਲਾਉਣੀ ਆ। ਗੋਡੇ 'ਤੇ ਲਾ ਕੇ ਉਹਨੂੰ ਐ ਹੌਲੀ ਹੌਲੀ ਹੱਥ ਫੇਰਨਾ, ਜਿਵੇਂ ਆਪਾਂ ਕਿਸੇ ਧੀ ਪੁੱਤ ਦੇ ਸਿਰ 'ਤੇ ਹੱਥ ਫੇਰਦੇ ਆ, ਇੱਦਾਂ ਆਪਣੇ ਗੋਡੇ ਨੂੰ ਆਪਾਂ ਨੇ ਪਲੋਸ ਕੇ ਚੰਗੀ ਤਰ੍ਹਾਂ ਤੇਲ ਲਾਉਣਾ। ਅਤੇ ਜਿਹੜੀ ਇਹਦੀ ਗੋਡੇ ਦੇ ਥੱਲੇ ਖੁੱਚ ਹੁੰਦੀ ਆ ਨਾ, ਥੱਲੇ ਖੁੱਚ, ਉਹਦੇ ਵਿੱਚ ਜੇ ਲੱਡੂ ਜਿਹਾ ਬਣਦਾ, ਤੁਸੀਂ ਧਿਆਨ ਨਾਲ ਹੱਥ ਲਾ ਕੇ ਦੇਖਿਓ, ਇਕੱਠਾ ਹੋ ਜਾਂਦਾ ਕਦੇ ਕਦੇ ਥੱਲੇ, ਤਾਂ ਉਹ ਲੱਡੂ ਜਿਹੇ ਦੇ ਉੱਤੇ ਜ਼ਰੂਰ ਮਲਣਾ, ਜੇ ਨਹੀਂ ਬਣਿਆ ਤਾਂ ਵੀ ਖੁੱਚ ਦੇ ਵਿੱਚ ਜ਼ਰੂਰ ਲਾਉਣਾ ਤਾਂ ਕਿ ਉਹ ਬਣੇ ਨਾ। ਤਾਂ ਇਹਨੂੰ ਲਾ ਕੇ ਰਾਤ ਨੂੰ ਪੱਗ ਵਾਲਾ ਜਿਹੜਾ ਪਤਲਾ ਕੱਪੜਾ ਹੁੰਦਾ ਜਾਂ ਚੁੰਨੀ ਵਾਲਾ, ਉਹ ਲਪੇਟ ਕੇ ਰਾਤ ਨੂੰ ਸੌਂ ਜਾਣਾ ਆਪਾਂ ਨੇ। ਗਲਤੀ ਨਾਲ ਵੀ ਰਾਤ ਨੂੰ ਨੀ ਕੈਪ ਨਹੀਂ ਲਾਉਣਾ। ਤੁਸੀਂ ਜਦੋਂ ਸਵੇਰੇ ਬੈੱਡ ਤੋਂ ਥੱਲੇ ਪੈਰ ਰੱਖੋਗੇ, ਤੁਸੀਂ ਦੇਖੋਗੇ ਕਮਾਲ ਦਾ ਰਿਜ਼ਲਟ ਆ, ਮਤਲਬ ਇੱਕਦਮ ਹਲਕਾ ਲੱਗੂਗਾ ਸਰੀਰ ਔਰ ਗੋਡੇ 'ਚ ਫਰਕ ਲੱਗੂ ਤੁਹਾਨੂੰ, ਚੇਂਜ ਆਊਗੀ, ਤੁਸੀਂ ਕਹੋਗੇ thank you Goyal ਸਾਹਿਬ। ਬਸ ਇਹ ਹੈ ਵੀ thank you ਆਉਣ ਵਾਸਤੇ 3 ਮਹੀਨੇ ਲੱਗਦੇ ਆ, ਘੱਟੋ ਘੱਟ 3 ਮਹੀਨੇ 'ਚ ਸਾਡਾ ਪੇਸ਼ੈਂਟ thank you ਕਰਦਾ। ਪਹਿਲੇ ਮਹੀਨੇ 'ਚ ਉਹਨੂੰ ਇੰਨਾ ਕੁ ਪਤਾ ਲੱਗ ਜਾਂਦਾ ਵੀ ਇਹ ਦਵਾਈ ਜਿਹੜੀ ਆ ਇਹ ਮੈਨੂੰ ਠੀਕ ਕਰ ਲੂਗੀ। ਔਰ ਇਹਦੇ ਨਾਲ ਫਿਰ ਕੀ ਦਿੰਦਾ ਮੈਂ ਦਿਨ ਵਿੱਚ ਇਹਦੇ ਨਾਲ ਤੁਸੀਂ ਲਾ ਸਕਦੇ ਹੋ ਕਾਲਾ ਗੂੰਦ ਦਾ ਜਿਹੜਾ ਤੇਲ ਹੈ, ਇਹ ਕੇਸਰ ਵਾਲਾ ਤੇਲ ਹੈ, ਦੇਖੋ ਲਿਖਿਆ ਵਿਦ ਕੇਸਰ, ਕੇਸਰ ਆਇਲ ਹੈ, ਇੰਨਾ ਕੁ ਗਰਮ ਆ ਕਿ ਬਹੁਤ ਮਜ਼ੇਦਾਰ ਇਹਦਾ ਰਿਜ਼ਲਟ ਆਉਂਦਾ। ਔਰ ਮੈਂ ਕਈਆਂ ਨੂੰ ਕਹਿਣਾ ਹੁੰਦਾ ਵੀ ਇਹ ਜਿਹੜਾ ਤੇਲ ਹੈ, ਹੁਣ ਜਿਵੇਂ ਦੇਖੋ ਇਹਦੇ ਇਹ ਕਾਲਰ ਜਿਹਾ ਲਗਾਇਆ ਸੀ ਇਹਦੇ ਵਿੱਚ, ਫਿਰ ਉਹ ਤੋਂ ਬਾਅਦ ਇਹਨੂੰ ਇੱਦਾਂ ਘੁਮਾਵਾਂਗੇ ਤਾਂ ਇਹ ਚੱਲੂਗਾ। ਕਿਉਂ ਅੱਗੇ ਨਾ ਲੋਕੀ ਲੈ ਜਾਂਦੇ ਸੀਗੇ ਤੇਲ, ਉਹਨਾਂ ਦਾ ਤੇਲ ਥੋੜ੍ਹੀ ਜਿਹੀ ਦੇਰ 'ਚ ਖਤਮ ਹੋ ਜਾਂਦਾ, ਡੁੱਲ ਜ਼ਿਆਦਾ ਜਾਂਦਾ ਸੀ ਇੱਦਾਂ। ਹੁਣ ਓਨਾ ਹੀ ਨਿਕਲੂ ਜਿੰਨੇ ਦੀ ਲੋੜ ਹੈ। ਇਹ ਜਾਣ ਕੇ ਉੱਪਰ ਲਵਾਇਆ ਫਿਰ ਕੈਪ, ਤਾਂ ਕਿ ਵੇਸਟ ਨਾ ਹੋਵੇ। ਮਹਿੰਗੀਆਂ ਚੀਜ਼ਾਂ ਨੇ ਜੀ, ਦੇਖੋ ਖਰੀਦਣੀਆਂ ਵੀ ਔਖੀਆਂ ਨੇ, ਫਿਰ ਉਹ ਖਰਾਬ ਹੋ ਜਾਣ ਤਾਂ ਹੋਰ ਵੀ ਦੁੱਖ ਲੱਗਦਾ। ਤਾਂ ਇਹ ਜਿਹੜਾ ਤੇਲ ਹੈ ਇਹਨੂੰ ਤੁਸੀਂ ਦਿਨ 'ਚ, ਮਤਲਬ ਤੇਲ ਦਿਨੇ ਮਲਣਾ, ਜੈਲ ਰਾਤ ਨੂੰ ਮਲਣਾ। ਔਰ ਇੱਕ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਦਰਦ ਹੁੰਦਾ, ਜਿਹੜੇ ਕਹਿੰਦੇ ਨੇ ਵੀ ਜੋੜ ਜਿਹੜੇ ਨੇ ਦਰਦ ਕਰਦੇ ਨੇ, ਆਸਟੀਓਆਰਥਰਾਈਟਿਸ ਹੋ ਗਿਆ, ਹੱਡੀਆਂ ਕਮਜ਼ੋਰ ਹੋ ਗਈਆਂ, ਆਸਟੀਓ ਦੀ ਪ੍ਰੋਬਲਮ ਹੋ ਗਈ, ਡਾਕਟਰ ਕਹਿੰਦੇ ਹੁਣੀ ਆਪਰੇਸ਼ਨ ਹੋਊਗਾ, ਤਾਂ ਉਹਨਾਂ ਲਈ ਨਾਲ ਦਿੱਤਾ ਜਾਂਦਾ ਜੋੜਗਜ ਕੇਸਰੀ ਕੈਪਸੂਲ। ਕੈਪਸੂਲ ਜੋੜਗਜ ਕੇਸਰੀ। ਪਹਿਲਾਂ ਅਸੀਂ ਟਰੂਜੈਸਿਕ ਵੀ ਦਿੰਦੇ ਰਹੇ ਹਾਂ। ਟਰੂਜੈਸਿਕ ਕੈਪਸੂਲ ਦਾ ਰਿਜ਼ਲਟ ਹੁੰਦਾ ਬਹੁਤ ਵਧੀਆ, ਪਰ ਜਿਹੜਾ ਜੋ ਉਹਦਾ ਇਨਫਲਾਮੇਸ਼ਨ ਵਾਸਤੇ ਕੰਮ ਕਰਦਾ, ਉਹ ਜਿਹੜਾ ਨਸਾਂ ਦੇ ਵਿੱਚ ਸੂਜਨ ਆ ਜਾਂਦੀ ਹੈ। ਅਤੇ ਇਹ ਜਿਹੜਾ ਜੋੜਗਜ ਕੇਸਰੀ ਕੈਪਸੂਲ ਹੈ, ਇਹ ਜੋੜਾਂ ਨੂੰ ਮਜ਼ਬੂਤ ਕਰਦਾ ਔਰ ਥੋੜ੍ਹੇ ਦਿਨਾਂ 'ਚ ਹੀ ਦਰਦ, ਜਿਹੜਾ ਪੇਸ਼ੈਂਟ ਸਾਨੂੰ ਕਹਿੰਦਾ ਨਾ ਵੀ ਦਰਦ, ਉਹ ਆ ਕੇ ਕਹਿੰਦਾ ਵੀ 10-15 ਪੈਸੇ ਰਿਜ਼ਲਟ ਪਹਿਲੇ ਮਹੀਨੇ 'ਚ ਮਿਲ ਜਾਂਦਾ। ਔਰ ਜਦੋਂ 10 ਪੈਸੇ ਰਿਜ਼ਲਟ ਮਿਲਦਾ ਨਾ ਜੀ, ਤਾਂ ਜਿਹੜੀ ਆਪਰੇਸ਼ਨ ਕਰਾਉਣ ਲਈ ਕਿਹਾ ਜਾਂਦਾ ਕਿ ਹੁਣੇ ਆਪਰੇਸ਼ਨ ਹੋਊਗਾ, ਤਾਂ ਉਹ ਜਿਹੜੀ ਚੀਜ਼ ਆ ਉਹ ਟਲ ਜਾਂਦੀ ਹੈ। ਪਰ ਜਦੋਂ ਇੱਕ ਵਾਰੀ ਟਲ ਗਈ, ਫਿਰ ਕੋਈ ਵੀ ਚੀਜ਼ ਆ ਉਹ ਟਲ ਗਈ। ਜਦੋਂ ਆਪਰੇਸ਼ਨ ਦੀ ਗੱਲ ਟਲ ਗਈ ਨਾ, ਫਿਰ ਉਹ ਗੱਲ ਟਲ ਗਈ, ਕਿਉਂਕਿ ਟਲੂਗੀ ਤਾਂ ਹੀ ਜੇ ਤੁਹਾਨੂੰ ਰਿਜ਼ਲਟ ਮਿਲੂਗਾ। ਇਸ ਕਰਕੇ ਕਾਲਾ ਗੂੰਦ ਕੈਪਸੂਲ, ਕਾਲਾ ਗੂੰਦ ਤੇਲ, ਕਾਲਾ ਗੂੰਦ ਜੈਲ ਅਤੇ ਉਹਦੇ ਨਾਲ ਜੋੜਗਜ ਕੇਸਰੀ ਕੈਪਸੂਲ ਅਤੇ ਨਾਲ ਹੀ ਉਹਦੇ Pancham haldi ਦਾ ਜਿਹੜਾ ਮਿਸ਼ਰਣ ਹੈ, ਇਹ ਪੰਜ ਚੀਜ਼ਾਂ ਜਿਹੜੀਆਂ ਨੇ ਇਹ ਆਪਣੇ ਇਨਸਾਨ ਨੂੰ ਗੋਡਿਆਂ ਦੇ ਔਰ ਚੂਲੇ ਦੇ ਬੈਕ ਦੇ ਮਣਕਿਆਂ ਤੋਂ ਰਾਹਤ ਦਿਲਾ ਸਕਦਾ ਔਰ ਆਪਰੇਸ਼ਨ ਤੋਂ ਬਚਾ ਸਕਦਾ। ਔਰ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ 'ਚ ਮਣਕੇ ਵੱਧ ਜਾਂਦੇ ਆ, ਗੈਪ ਆ ਜਾਂਦਾ, ਮਤਲਬ ਸੋਜਾ ਆ ਜਾਂਦਾ, ਜਿਵੇਂ L4-5 ਦੀ ਪ੍ਰੋਬਲਮ ਆ ਗਈ, ਕਿਸੇ ਨੂੰ S1 ਦੀ ਪ੍ਰੋਬਲਮ ਦੀ ਆ ਗਈ, ਕਿਸੇ ਨੂੰ ਟੋਟਲ ਸਰਵਾਈਕਲ ਦੀ ਪ੍ਰੋਬਲਮ ਆ ਜਾਂਦੀ ਇੱਥੇ ਗਰਦਨ 'ਚ, ਉਹਨਾਂ ਵਾਸਤੇ ਬਣੀ ਹੈ ਕਾਲੇ ਗੂੰਦ ਤੋਂ ਕਾਲਾ ਗੂੰਦ ਪੰਜੀਰੀ। ਇਹ ਨਾ ਪੰਜੀਰੀ ਐ ਨਹੀਂ ਜਿਹੜੀ ਆਪਾਂ ਘਰਾਂ 'ਚ ਪੰਜੀਰੀ ਬਣਾਉਂਦੇ ਆ, ਉਹ ਨਹੀਂ ਹੈਗੀ। ਇਹ ਪੰਜੀਰੀ ਇਹਦਾ ਗ੍ਰੰਥ 'ਚ ਨਾਮ ਹੈ, ਜੋ ਗ੍ਰੰਥ ਦਾ ਨੁਸਖਾ ਉਹੀ ਦਿੱਤਾ ਹੋਇਆ। ਗ੍ਰੰਥ 'ਚ ਇਹਨੂੰ ਲਿਖਿਆ ਕਾਲਾ ਗੂੰਦ ਪੰਜੀਰੀ, ਇਹਦੇ ਨੂੰ ਅਸੀਂ ਵਿਦ ਗੋਲਡ ਦਿੰਦੇ ਹਾਂ। ਤਾਂ ਇਹ ਜਿਹੜੀ ਪੰਜੀਰੀ ਹੈ, ਇਹਨੂੰ ਕਿਹਾ ਗਿਆ ਜਿਹੜਾ ਖਾਊਗਾ ਕਾਲਾ ਗੂੰਦ ਪੰਜੀਰੀ, ਇਹ ਗ੍ਰੰਥ 'ਚ ਲਿਖਿਆ, ਜਿਹੜਾ ਖਾਊਗਾ ਕਾਲਾ ਗੂੰਦ ਪੰਜੀਰੀ ਉਹਦੀ ਤਕੜੀ ਬਣੂਗੀ ਜੰਜੀਰੀ। ਜੰਜੀਰੀ ਦਾ ਮਤਲਬ ਸਮਝਦੇ ਹੋ? ਰੀੜ੍ਹ ਦੀ ਹੱਡੀ। ਤਾਂ ਇਹ ਰੀੜ੍ਹ ਦੀ ਹੱਡੀ ਨੂੰ ਸਟਰੋਂਗ ਕਰਨ ਵਾਸਤੇ, ਡਿਸਕ ਦੀ ਪ੍ਰੋਬਲਮ ਨੂੰ ਖਤਮ ਕਰਨ ਵਾਸਤੇ ਕਾਲਾ ਗੂੰਦ ਪੰਜੀਰੀ, ਉਹਦੇ ਨਾਲ ਸਾਡੀ ਜਿਹੜੀ ਕਾਲਾ ਗੂੰਦ ਜੈਲ ਹੈ, ਤੇਲ ਹੈ, ਇਹ ਬਹੁਤ ਫਾਇਦਾ ਕਰਦੇ ਨੇ। ਜੋੜਗਜ ਕੇਸਰੀ ਵਗੈਰਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮਿਲਾ ਕੇ ਦਿੰਦੇ ਆ। ਅਗਰ ਤੁਹਾਡੇ ਘਰ 'ਚ ਕੋਈ ਵੀ ਪਰਸਨ ਹੈਗਾ ਜਿਹਦਾ ਗੋਡਿਆਂ ਦਾ ਆਪਰੇਸ਼ਨ ਦੱਸਿਆ ਗਿਆ ਕਿ ਹੁਣੇ ਕਰਾਓ, ਉਹਨੂੰ ਅਗਰ ਇਹ 3 ਮਹੀਨੇ ਦਵਾਈ ਦਿੱਤੀ ਜਾਵੇ ਕਾਲਾ ਗੂੰਦ ਕਿੱਟ, ਤਾਂ ਉਹੀ ਪੇਸ਼ੈਂਟ ਤੁਹਾਡਾ ਕਹੂਗਾ ਕਿ ਮੈਨੂੰ ਆਪਰੇਸ਼ਨ ਦੀ ਲੋੜ ਨਹੀਂ। ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਰਹੋ। ਜੇ ਪ੍ਰੋਡਕਟ ਤੁਹਾਨੂੰ ਇਹ ਚਾਹੀਦਾ, ਤੁਸੀਂ ਇਹਦੇ ਬਾਰੇ ਹੋਰ ਜਾਣਕਾਰੀ ਲੈਣੀ ਹੈ ਤਾਂ ਵੈਬਸਾਈਟ 'ਤੇ ਚਲੇ ਜਾਓ। ਵੈਬਸਾਈਟ ਦਾ ਮੈਂ ਤੁਹਾਨੂੰ ਦੱਸ ਦਿੰਦਾ, www.vaidwan.com ਤੁਹਾਡੇ ਲਈ ਤਿਆਰ ਕੀਤੀ ਗਈ ਆ। ਉੱਤੇ ਜਾ ਕੇ ਤੁਸੀਂ ਇਹਨਾਂ ਨੂੰ ਬਾਏ ਵੀ ਕਰ ਸਕਦੇ ਹੋ, ਤੁਸੀਂ ਆਪਦੀ ਅਪਾਇੰਟਮੈਂਟ ਬੁੱਕ ਕਰਕੇ ਸਾਡੇ ਡਾਕਟਰਾਂ ਨਾਲ ਵੀ ਗੱਲ ਕਰ ਸਕਦੇ ਹੋ। ਜੇ ਤੁਹਾਡਾ ਮਨ ਹੈ ਕਿ ਤੁਸੀਂ ਆਪਣੇ ਭਰਾ Subhash Goyal ਨਾਲ ਗੱਲ ਕਰਨੀ ਹੈ ਤਾਂ ਤੁਸੀਂ ਉਹ ਵੀ ਬੁੱਕ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਮੈਂ ਸੈਟਰਡੇ ਸੰਡੇ ਫ੍ਰੀ ਰੱਖਿਆ ਹੋਇਆ ਆਪਣੇ ਭੈਣ ਭਰਾਵਾਂ ਨਾਲ ਟੈਲੀਫੋਨਿਕਲੀ ਗੱਲਬਾਤ ਕਰਨ ਵਾਸਤੇ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।
ਸੋ ਜਿਸ ਦੇ ਉੱਪਰ ਦਰਦ ਹੋ ਰਿਹਾ ਹੁੰਦਾ ਹੈ, ਜਿਸ ਨੂੰ ਦਰਦ ਹੋ ਰਿਹਾ ਹੁੰਦਾ, ਉਹ ਜਾਣਦਾ ਹੈ ਕਿ ਤਕਲੀਫ ਕਿੰਨੀ ਜ਼ਿਆਦਾ ਹੁੰਦੀ ਹੈ ਤੇ ਹਰ ਕੋਈ ਲੱਭ ਰਿਹਾ ਹੁੰਦਾ ਹੈ ਕਿ ਮੈਨੂੰ ਇੱਕ ਸਹੀ ਇਲਾਜ ਮਿਲ ਜਾਏ ਜਿਸ ਨੂੰ ਮੈਂ ਡੇਲੀ ਆਪਣੀ ਡਾਈਟ ਵਿੱਚ ਸ਼ਾਮਿਲ ਕਰਾਂ ਔਰ ਮੈਨੂੰ ਇਹਨਾਂ ਦਰਦਾਂ ਤੋਂ ਛੁਟਕਾਰਾ ਜ਼ਰੂਰ ਮਿਲ ਜਾਏ। ਸੋ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਆਯੁਰਵੈਦਿਕ ਇਲਾਜ ਜਿਹੜੇ ਹੁੰਦੇ ਨੇ, ਉਹ ਕੁਦਰਤੀ ਜੜੀ ਬੂਟੀਆਂ ਜਾਂ ਕੁਦਰਤ ਨੇ ਜੋ ਸਾਨੂੰ ਦਿੱਤਾ ਹੈ, ਉਸੇ ਦੇ ਨਾਲ ਇਲਾਜ ਜੋ ਹੈ ਇਹਦਾ ਕੀਤਾ ਜਾਂਦਾ ਹੈ ਕਿਸੇ ਵੀ ਬਿਮਾਰੀ ਦਾ, ਪਰੇਸ਼ਾਨੀ ਦਾ। ਔਰ ਹਰ ਇੱਕ ਬਿਮਾਰੀ ਨੂੰ ਜੜ੍ਹ ਤੋਂ ਹੈ ਲੱਭਿਆ ਜਾਂਦਾ ਹੈ ਕਿ ਆਖਿਰ ਇਸਦਾ ਕਾਰਨ ਕੀ ਹੈ, ਉਸ ਤੋਂ ਬਾਅਦ ਉਸ ਤਰੀਕੇ ਨਾਲ ਇਲਾਜ ਕੀਤਾ ਜਾਂਦਾ ਹੈ ਤਾਂ ਕਿ ਤੁਸੀਂ ਹਮੇਸ਼ਾ ਲਈ ਕਿਸੇ ਬਿਮਾਰੀ ਜਿਸ ਨਾਲ ਜੂਝ ਰਹੇ ਹੋ ਉਸ ਤੋਂ ਰਾਹਤ ਜ਼ਰੂਰ ਪਾ ਸਕੋ। ਸੋ ਵੈਦਵਾਨ ਆਯੁਰਵੈਦਿਕ ਵੱਲੋਂ ਵੀ ਪੂਰੇ ਆਯੁਰਵੈਦਿਕ ਵਿਧੀ ਦੇ ਨਾਲ ਇਹ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ। ਤੇ ਤੁਹਾਡੇ ਹੋਰ ਕੋਈ ਸੁਝਾਅ ਹੋਣ ਤਾਂ ਜ਼ਰੂਰ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਤਾਂ ਦੱਸੋ ਹੀ। ਨਾਲ ਦੀ ਨਾਲ ਮੇਰੀ ਈਮੇਲ ਆਈਡੀ ਹੈ healthadvicewithharjotkaur@gmail.com, ਇਸ ਉੱਪਰ ਵੀ ਤੁਸੀਂ ਈਮੇਲ ਕਰਕੇ ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਅੱਗੋਂ ਵੀ ਤੁਹਾਡੇ ਲਈ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼, ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।